ਹਾਂਜੀ ਯਾਰ, ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਜੀ, ਅੱਜ ਦਾ ਵਲੌਗ ਆਪਾਂ ਕਰਨ ਲੱਗੇ ਹਾਂ ਸ਼ੁਰੂ। ਆਹ ਜੋੜੀ ਇੱਥੇ ਛੱਡਤੀ ਆਪਾਂ ਜਿਹੜੀ ਨਵੀਂ ਲਾਈ ਆ, ਪਜਾਮੇ ਜੀ ਕਬੂਤਰੀ ਤੇ ਆਹ ਆਪਣਾ kabootar. ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਜੋੜੀ ਕਿੱਦਾਂ ਦੀ ਲੱਗੀ। ਦਿਖਾਈ ਤਾਂ ਤੁਹਾਨੂੰ ਪਹਿਲਾਂ ਵੀ, ਜਿਨ੍ਹਾਂ ਨੇ ਨਹੀਂ ਦੇਖੀ ਉਹ ਜਾ ਕੇ ਦੇਖ ਲਿਓ ਪਹਿਲਾਂ ਵਾਲਾ ਵੀ ਵਲੌਗ। ਬਾਕੀ ਆਹ ਜੋੜੀ ਦੇ ਬੱਚੇ ਦੇਖ ਲਓ, ਐਡੇ ਐਡੇ ਹੋ ਗਏ। ਇਹਨੇ ਫੇਰ ਆਂਡੇ ਧਰ ਲਏ, ਪਹਿਲਾਂ ਵਾਲੇ ਆਂਡੇ ਖਰਾਬ ਹੋ ਗਏ ਸੀਗੇ। ਹੁਣ ਚੱਲਦੇ ਹਾਂ ਉੱਪਰ, ਤੁਹਾਨੂੰ ਦਿਖਾਉਣਾ ਬੱਚੇ ਕੱਢਦੇ ਆ ਬਾਹਰ ਛਤਰੀਆਂ ਤੇ। ਆਹ ਲੱਗੀਆਂ ਹੋਈਆਂ ਛਤਰੀਆਂ। ਪਹਿਲਾਂ ਦਿਖਾਦਾ ਤੁਹਾਨੂੰ ਮੈਂ ਇੱਧਰਲੇ kabootar. ਤੇ ਇੱਕ ਨਾ ਬੱਚਾ ਕੱਲ੍ਹ ਫੇਰ ਨਹੀਂ ਮੁੜਿਆ, ਲਾਲ ਸਿਰਾ ਆਪਣਾ ਕੁੰਡਲਾਂ ਵਾਲਾ। ਤੇ ਜਿਹੜਾ ਇੱਥੇ ਬੱਚਾ ਸੀ ਉਹ ਚੱਕ ਕੇ ਆਪਾਂ ਉੱਧਰਲੇ ਖੁੱਡੇ ਛੱਡਤਾ। ਇਹਨਾਂ ਵਾਲਾ ਬੱਚਾ ਦੇਖ ਲਓ, ਇੱਕ ਮਿੰਟ ਆਹ ਲਓ, ਠੀਕ ਹੈ। ਕਾਲੀ ਭੂਤ ਹੈ ਤੇ ਕੀ ਰੱਤਾ ਰੁੱਤਾ ਜਿਹਾ ਲੱਗਦਾ ਜਾਂ ਚੀਨਾ ਹੋਊਗਾ। ਤੇ ਉਹਨਾਂ ਦਾ ਇੱਕ ਬੱਚਾ ਲਾਲ ਸਿਰੇ ਦਾ ਮਰ ਗਿਆ ਵਿਚਾਰਾ, ਇੱਕ ਹੀ ਹੈ ਹਨਾ। ਇਹਨਾਂ ਦੇ ਬੱਚਾ ਦੇਖ ਲਓ, ਆਹ ਵੱਡਾ ਹੋ ਗਿਆ। ਬਾਕੀ ਰੱਤੇ ਹੁਣੀ ਇੱਧਰ ਆਂਡੇ ਧਰੀ ਜਾਂਦੇ ਆ, ਚੀਨੀ ਵੀ ਧਰੂਗੀ ਤੇ ਆਹ ਜੋੜਾ ਵੀ ਧਰੂਗਾ। ਤੇ ਉਹਨਾਂ ਦੇ ਰੋਝੇ ਹੁਣੇ ਬੱਚੇ ਦਿਖਾਉਣਾ ਤੁਹਾਨੂੰ ਮੈਂ, ਆਹ ਲਓ। ਬਾਕੀ ਇਹਦਾ ਪਤਾ ਨਹੀਂ ਕੋਈ ਵੀ ਧਰੂ ਕਿ ਨਹੀਂ ਹਜੇ। ਚੱਕੋ ਜੀ, ਹੁਣ ਚੱਕਦੇ ਆ ਇੱਟ ਤੇ ਸਾਰੇ ਬੱਚੇ ਬਾਹਰ ਕੱਢਦੇ ਆ ਯਾਰ ਹਨਾ, ਨਹੀਂ ਤਾਂ ਟਾਈਮ ਜ਼ਿਆਦਾ ਖਰਾਬ ਹੋ ਜਾਊਗਾ। ਇੱਥੇ ਕੱਢਦੇ ਆ ਬਾਹਰ ਸਾਰੇ ਛਤਰੀਆਂ ਤੇ, ਤੇ ਦੇਖਦੇ ਆ ਟਰਾਈ ਟਰੂਈ ਕਰਾਉਣੇ ਮਾੜੀ ਮੋਟੀ, ਜੇ ਕੋਈ ਇੱਕ ਅੱਧਾ ਹਿਲਦਾ ਤਾਂ ਹਨਾ। ਬਾਕੀ ਉੱਧਰ ਭਾਪੇ ਨੇ ਬਿਠਾਏ ਵੇ ਉਹਦੇ ਕੁਛ, ਇੱਧਰ ਦੋ ਕੁ ਉਹ ਛਤਰੀ ਤੇ ਬੈਠੇ ਆ। ਤੇ ਉਹ ਤੁਹਾਨੂੰ ਮੈਂ ਦੱਸਦਾ ਬੱਚੇ ਦਾ ਕੀ ਕਹਾਣੀ ਬਣੀ। ਉਹ ਨਾ ਬੱਚਾ ਕੱਲ੍ਹ ਜਦੋਂ ਛੱਡਿਆ ਹਨਾ, ਮੈਂ ਤੇ ਨੁੰਨਾ ਸੰਡੇ ਹੀ ਸੀਗਾ, ਤੇ ਉਹ ਅਸੀਂ ਉਡਾ ਬੈਠੇ ਤੇ ਉੱਪਰੋਂ ਮੁੜਿਆ ਹੀ ਨਹੀਂ ਉਹ ਪਤੰਦਰ ਦਾ, ਕਮਾਲ ਹੀ ਹੋ ਗਈ ਹਨਾ। ਜਿਹੜਾ ਬੱਚਾ ਸ਼ੁਰਲੀ ਗਿਆ ਸ਼ੁਰਲੀ ਨਹੀਂ ਮੁੜਿਆ, ਦੂਜੇ ਦੋਨੇ ਉੱਡੇ ਉਹ ਨਹੀਂ ਮੁੜੇ, ਤੇ ਆਹ ਲਾਲ ਸਿਰਾ ਛੱਡਿਆ ਹੁਣ ਇਹ ਨਹੀਂ ਮੁੜਿਆ, ਲੈ, ਕਮਾਲ ਹੋ ਗਈ। ਇੱਕ ਦਿਨ ਉਹ ਉੱਥੇ ਡਿੱਗ ਪਿਆ ਸੀਗਾ, ਇਹ ਹੋ ਇਹ ਨੀਵੀਂ ਜਿਹੀ ਮਾਮਟੀ ਤੇ ਪਲਾਸਟਰ ਵਾਲੀ ਨਾ, ਇਹ ਆਹ ਦੇ ਰਹੀ ਆਹ ਵਾਲੀ ਟੈਂਕੀ ਦੇ ਪਿਛਲੇ ਪਾਸੇ, ਇੱਥੇ ਡਿੱਗ ਪਿਆ ਸੀ ਇੱਕ ਦਿਨ। ਉਦੋਂ ਬਾਅਦ ਚ ਹੁਣ ਮੈਂ ਇੱਕ ਅੱਧੀ ਰੈਸਟ ਪਵਾ ਕੇ ਹਨਾ ਦੁਬਾਰਾ ਉਡਾਇਆ ਸੀ ਕੱਲ੍ਹ, ਤੇ ਮੁੜਿਆ ਹੀ ਨਹੀਂ ਗਾ। ਬੱਚੇ ਸਾਰੇ ਹੁਣ ਕੱਢਦੇ ਆਪਾਂ ਬਾਹਰ, ਬਾਹਲਾ ਟਾਈਮ ਨਹੀਂ ਲਾਉਂਦੇ, ਇੱਥੇ ਛੱਡ ਲੈਂਦੇ ਹਾਂ ਪਹਿਲਾਂ ਇਹਦੇ 'ਚ, ਬਾਅਦ 'ਚ ਬਾਹਰ ਕੱਢ ਦਾਂਗੇ। ਆਹ ਬੈਠੀ ਸਾਰੀ ਗੈਂਗ। ਚਲੋ ਜੀ, ਆਹ ਰਿਹਾ ਬੱਚਾ ਛੋਟਾ ਉਹ ਜਿਹੜਾ ਉੱਧਰੋਂ ਚੱਕ ਕੇ ਇੱਧਰ ਛੱਡਤਾ, ਇੱਥੇ ਬੈਠਾ ਰਿਹਾ ਕਰੂਗਾ ਆਪੇ। ਇਹ ਆ ਲਓ, ਇਹੋ ਜਿਹਾ ਬੱਚਾ ਇਹ, ਰੰਗ ਦੱਸਿਓ ਤੁਸੀਂ, ਰੱਤੀ ਜਿਹੀ ਪੂਛ ਹੈ, ਲਾਲ ਸਿਰਾ ਜਿਹਾ ਲੱਗਦਾ। ਓਕੇ ਜੀ। ਬਾਕੀ ਆਹ ਜੋੜੀ ਆਪਣੀ ਹੁਣ 100% ਮਿਲੀ ਵੀ ਆ, ਇਹਨਾਂ ਦੇ ਆਂਡੇ ਧਰਨ ਵਾਲੇ ਆ। ਇੱਧਰ ਲਾਲ ਸਰੀ ਪਤਾ ਨਹੀਂ ਧਰੂ ਕਿ ਨਹੀਂ, ਉਧਰ ਪਜਾਮਾ ਮੌਜੀ ਦੀ ਤਿਆਰੀ ਆ ਫੁੱਲ। ਆਹ ਬੱਚੇ ਹੁਣ ਆਪਾਂ ਕਰ ਲਏ ਬੰਦ। ਹਾਂ ਹਾਂ ਪੁੱਤ, ਹਾਂ ਵੀ ਸਿਆਣਾ ਬੱਚਾ। ਇੱਕ ਇਹ, ਇੱਕ ਉਹ ਡੰਡੇ ਵਾਲਾ ਪਰੇ ਬੈਠਾ। ਆਹ ਦੇਖੋ ਲੈ, ਆਹ ਬਰੀਕੀ ਆਪਣਾ ਲੈ, ਆਹ ਵੀ ਐਂ ਕਰਦੇ ਲੈ, ਐਡਾ ਕਹਾ ਜੀ ਲਾਲ ਚੀਨਾ ਤੇ ਡੰਡੇ ਚੜ੍ਹਿਆ ਬੈਠਾ ਮੌਜ ਨਾਲ। ਤੇ ਉਹ ਕਬੂਤਰੀ ਆਪਾਂ ਇੱਥੇ ਛੱਡਤੀ ਹੋਵੇ ਤੋਤਿਆਂ ਵਾਲੀ, ਕਿਉਂਕਿ ਜਿਵੇਂ ਤੁਹਾਨੂੰ ਪਤਾ ਉਹਦਾ ਪਾਰਟਨਰ ਤਾਂ ਵਿਚਾਰਾ ਹਨਾ ਮਰ ਗਿਆ। ਤੇ ਬੱਚੇ ਸਾਰੇ ਆ ਰਹੇ ਬੈਠੀ ਆ ਗੈਂਗ, ਛੋਟੇ ਵੱਡੇ ਸਭ ਹੀ। ਤੇ ਹੁਣ ਇਹਨਾਂ ਨੂੰ ਕੱਢਦੇ ਹਾਂ ਆਪਾਂ ਛਤਰੀਆਂ ਦੇ ਬਾਹਰ। ਆਹ ਵੱਡੇ ਨਹੀਂ ਮੈਂ ਡਾਉਂਦਾ ਹੁੰਦਾ ਨਾ ਇਹਨਾਂ ਨੂੰ ਜਾਲ ਜੂਲ ਚ ਪਾਈਏ, ਦੋਨੇ ਇੱਥੇ ਬੈਠੇ ਰਹਿੰਦੇ ਆ। ਬਾਕੀ ਸਭ ਆਪਾਂ ਬਿਠਾ ਦਿੰਨੇ ਆ। ਤਾਂ ਇਹਨੇ ਆਂਡੇ ਨਹੀਂ ਧਰੇ ਹਜੇ ਛਤਰੀਆਂ ਤੇ। ਡੱਬਾ ਹੁਣ ਸੈੱਟ ਆ। ਛੋਲੇ ਛਾਲੇ ਕੱਲ੍ਹ ਮੈਂ ਤੈਨੂੰ ਦਿੱਤੇ ਸਾਰੇ ਬੱਚਿਆਂ ਨੂੰ। ਚਲੋ ਵੀ ਚਲੋ ਵੀ ਚਲੋ, ਸਾਰਿਆਂ ਨੂੰ ਬਿਠਾਉਂਦੇ ਆ। ਤੂੰ ਤਾਂ ਛੋਟਾ ਯਾਰ, ਤੂੰ ਬੈਠਾ ਰਹਿ, ਤੂੰ ਬੈਠਾ ਰਹਿ, ਬਾਕੀ ਗੈਂਗ ਜਾਣ ਦੇ। ਚਲੋ ਵੀ ਚਲੋ ਵੀ ਚਲੋ ਵੀ ਚਲੋ ਵੀ। ਨਾ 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 ਨਾ, ਅੰਦਰ ਨਹੀਂ ਆਉਣਾ ਤੇਰੀ। ਆ ਲੈ ਇਹ, ਓ ਹੋ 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 ਹੋ, ਅੰਦਰ ਨਹੀਂ ਆਉਣਾ ਬੇਟਾ, ਅੰਦਰ ਨਹੀਂ ਆਉਣਾ। ਚੱਲ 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 ਚੱਲ, ਇੱਧਰੋਂ ਵੀ ਚੱਕ ਚੱਕ ਛੱਡ ਗਏ। ਆਹ ਬੱਚੇ ਵੱਡੇ ਹੋ ਗਏ, ਆਹ ਹੋ ਗਿਆ, ਇਹ ਇੱਕ ਆਹ ਹੋ ਗਿਆ, ਕਬੂਤਰੀ ਚੱਲ ਗਈ। ਆਹ ਦੋ ਵੱਡੇ ਆ ਲੈ, ਇੱਕ ਉਹ ਕਬੂਤਰੀ ਚੱਲ ਗਈ, ਹੋਰ ਬੱਚਾ ਇੱਕ ਰਹਿ ਗਿਆ। ਚੱਲ ਸ਼ੇਰਾ ਚੱਕੋ ਜੀ, ਕਬੂਤਰੀ ਕਰ ਲੈਂਦੇ ਅੰਦਰ, ਬਾਕੀ ਸਭ ਚੜਾਉਂਦੇ ਆ ਛਤਰੀ ਤੇ। ਠੀਕ ਹੈ ਜੀ। ਅੱਲੋ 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 ਅੱਲੋ, ਉਹ ਚੱਲ ਇੱਧਰ ਬਾਹਰ ਨਾ ਨਿਕਲ ਜੀ। ਲਓ ਜੀ, ਕੁੰਡਾ ਲਾਤਾ। ਹੁਣ ਆਪਾਂ ਕੱਢਦੇ ਹਾਂ ਇਹਨਾਂ ਨੂੰ ਬਾਹਰ। ਚੱਕੋ ਜੀ, ਬਿਠਾਉਂਦੇ ਆ ਛਤਰੀ ਤੇ। ਲਓ ਜੀ, ਆਹ ਦੋਨੇ ਰਹਿ ਗਏ, ਇਹਨਾਂ ਨੂੰ ਵੀ ਛੱਡਤਾ। ਲੈ ਵਧੀਆ ਚੱਲ ਜਾਂਦੇ ਛਤਰੀ ਤੇ। ਕੈਮਰੇ ਤੇ ਮਿੱਟੀ ਪੈ ਗਈ। ਤੇ ਇੱਥੋਂ ਆਪਾਂ ਕਰ ਦਿੰਦੇ ਇਹਨੂੰ ਥੋੜ੍ਹਾ ਜਿਹਾ ਬੰਦ ਥੋੜ੍ਹੇ ਟਾਈਮ ਲਈ। ਇਹਨਾਂ ਨੂੰ ਅੱਧਾ ਘੰਟਾ ਆਪਾਂ ਬਿਠਾਉਂਦੇ ਹਾਂ ਇੱਥੇ ਛਤਰੀਆਂ ਤੇ, ਮਾੜੀ ਮੋਟੀ ਦੂਰੋਂ ਛੱਡ ਕੇ ਕਰਾਉਂਦੇ ਹਾਂ ਟ੍ਰੇਨਿੰਗ। ਰੰਗ ਇਹਨਾਂ ਦੇ ਮੈਂ ਲਾਤਾ ਕੱਲ੍ਹ। ਹਾਂ, ਇਹ ਤਾਂ ਫਿਰ ਡਿੱਗੇਗਾ ਹੀ ਹੈ ਫਿਰ, ਬੇਵਕੂਫ ਜਿਹਾ। ਖੜ੍ਹ ਜਾਓ, ਇਹ ਆਉਂਦਾ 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 ਆਉਂਦਾ। ਚੱਕੋ ਓਏ, ਚੱਲੇਂਗੇ, ਜਾਏਂਗਾ ਉਧਰ ਮਾੜਾ ਜਿਹਾ? ਉਹ ਬੈਠਾ ਉਹ, ਜਾ ਉਧਰ। ਇਹ ਹੋ ਗਿਆ, ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ। ਆ ਜਾ ਆ ਜਾ ਆ ਜਾ ਸ਼ੇਰਾ, ਆ ਜਾ ਆ ਜਾ ਆ ਜਾ। ਆ ਲਓ, ਮੈਨੂੰ ਤਾਂ ਨਹੀਂ ਲੱਗਦਾ ਸੀ ਵੀ ਇਹ ਗਿੱਜਣਗੇ ਹਨਾ ਛਤਰੀ ਤੇ, ਕਿਉਂਕਿ ਵੱਡੇ ਬਾਹਲੇ ਸੀਗੇ। ਆਹ ਦੇਖ ਲਓ, ਆਪਣੇ ਤਿੰਨ ਬੱਚੇ ਹੁਣ ਉੱਡ ਸਕਦੇ ਵਧੀਆ। ਇੱਕ ਤਾਂ ਆਪਣਾ ਆਹ, ਇਹ ਆਹ ਵਾਲਾ, ਇਹ ਆਪਣੇ ਘਰ ਦਾ ਹੀ ਹੈ, ਡੱਕੇ ਵਾਲੇ kabootar ਦਾ। ਓਏ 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 ਓਏ, ਆਹ ਨਹੀਂ ਕੰਮ ਕਰਨਾ। ਮੈਂ ਤਾਂ ਆਹ ਪਾਣੀ ਇਹਦੇ ਤਾਂ ਹੀ ਕਰਕੇ ਐਂ ਕਰਦਾ। ਇਹ ਆਪਣੇ ਡੱਕਿਆਂ ਵਾਲੇ kabootar ਦਾ ਵਾ, ਜਿਹੜਾ ਥੱਲੇ ਨਹੀਂ ਉਹ ਬੱਚੇ ਕੱਢੀ ਬੈਠਾ, ਉਹਦਾ ਪੱਠਾ ਇਹ।
ਤੇ ਬਾਕੀ ਇਹਨਾਂ ਨੂੰ ਫੇਰ ਦੂਰੋਂ ਦੂਰੋਂ ਛੱਡਦੇ ਆ ਮਾੜਾ ਮੋਟਾ, ਇੰਨੇ ਨਾਲ ਪੱਕੇ ਹੋ ਜਾਣਗੇ ਛਤਰੀ ਦੇ। ਮਾੜਾ ਮਾੜਾ ਟ੍ਰੇਨਿੰਗ ਨਿੱਤ ਹੋਈ ਜਾਊਗੀ ਨਾ। ਆਵੇ ਆਵੇ ਉੱਧਰਲੀ ਤੇ ਚੱਲ ਗਿਆ ਨਾ, ਚੱਕੋ ਜੀ। ਬਸ ਆਈਂ ਇਹਨਾਂ ਨੇ ਪੱਕੇ ਹੋ ਜਾਣਾ ਹੌਲੀ ਹੌਲੀ। ਤੇ ਬਾਕੀ ਜਿਹਨੇ ਕੱਲ੍ਹ ਵਾਲੀ ਵੀਡੀਓ ਨਹੀਂ ਦੇਖੀ ਹੈ ਨਾ, ਉਹ ਜਾ ਕੇ ਵਲੌਗ ਦੇਖ ਲਓ, ਆਪਾਂ ਨਿੱਤ ਰੋਜ਼ ਅਪਲੋਡ ਕਰਦੇ ਰਹਿੰਦੇ ਹਾਂ। ਤੇ ਉਹ ਬਾਈ ਜਿਹਦੇ ਕੋਲ ਆ ਬੱਚੇ ਆਏ ਆ, ਉਹਨੇ ਕਰਨੇ kabootar ਸੇਲ। ਜਲਦੀ ਜਲਦੀ ਬਾਈ ਨਾਲ ਕਰੋ ਕੰਟੈਕਟ, ਤੇ ਨੰਬਰ ਆਪਣਾ ਦਿੱਤਾ ਹੋਇਆ ਕੰਟੈਕਟ, ਹੈ ਨਾ। ਚੱਲ ਸ਼ੇਰਾ, ਉਹ ਚੱਕ ਫਿਰ। ਬਸ ਆਈਂ ਇਹਨਾਂ ਨੇ ਪੱਕੇ ਹੋ ਜਾਣਾ ਹੌਲੀ ਹੌਲੀ, ਆਪਾਂ ਉਡਾਉਂਦੇ ਨਹੀਂ ਗੇ ਇਹਨਾਂ ਨੂੰ, ਬਸ ਆਈਂ ਟ੍ਰੇਨਿੰਗ ਹੀ ਕਰਾਉਣੀ ਆ ਥੋੜ੍ਹੀ ਥੋੜ੍ਹੀ, ਹੈ ਨਾ। ਤੇ ਬਾਕੀ ਸ਼ਾਮੀ ਚੜ੍ਹਾ ਦਿੰਦੇ ਹੁੰਦੇ ਇਹਨਾਂ ਨੂੰ ਛਤਰੀ 'ਤੇ ਆਪਣੇ ਲਾਹੋ। ਇਹਦਾ ਥੋੜ੍ਹਾ ਜਿਹਾ ਪਾਣੀ ਇਹਦੇ ਆਪਾਂ ਕਰਤੇ ਦੋਨੇ ਪਾਸੇ ਸਾਤੇ ਤੇ ਅਗਾਨੀ ਜੀ ਮਾਰਤੀ ਇਹਦੇ ਦੋਨੇ ਪਾਸੇ। ਇਹ ਇੱਕ ਮਿੰਟ, ਆਹ ਦੇਖੋ, ਇਹ ਆਹ ਦੇਖੋ ਸਾਤੇ ਤੇ ਗਾਨੀ, ਓਕੇ ਜੀ। ਤੇ ਇੱਕ ਮਿੰਟ, ਇਹਦੇ ਚੀਨੇ ਦੇ ਚੀਨੇ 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 ਚੀਨੇ, ਆਹ ਕੰਮ ਨਹੀਂ ਬਾਈ, ਆਹ ਕੰਮ ਨਹੀਂ, ਆਹ ਕੰਮ ਨਹੀਂ ਕਰਨਾ ਸ਼ੇਰਾ, ਇਹ ਡਰਦੇ ਬਹੁਤ ਆ ਇਹ। ਚਲੋ ਕੋਈ ਚੱਕਰ ਨਹੀਂ, ਹਵਾ ਚੱਲਦੀ ਐ, ਮੈਂ ਬਾਹਲਾ ਨਹੀਂ ਇਹਨਾਂ ਨੂੰ ਛੇੜਦੇ ਆਪਾਂ। ਇਹ ਉਹ ਕਿੱਧਰ ਉੱਠ ਗਿਆ? ਆ ਗਿਆ, ਆ ਗਿਆ, ਉਹ ਆ ਗਿਆ। ਹਵਾ ਚੱਲਦੀ ਹੈ ਨਾ, ਇਹਨਾਂ ਨੂੰ ਆਪਾਂ ਕਰ ਦਿੰਦੇ ਹਾਂ ਅੰਦਰ। ਉਹਨੂੰ ਆ ਜਾਂਦਾ ਚੀਨੇ ਨੂੰ ਇੱਧਰੋਂ, ਤੇ ਉੱਧਰੋਂ ਉਹ ਬਹਿ ਗਿਆ। ਇਹ ਆ ਗਿਆ, ਆ ਗਿਆ, ਆ ਗਿਆ। ਆ ਲਓ ਜੀ, ਚੀਨਾ ਤਾਂ ਆ ਗਿਆ ਛਤਰੀ ਤੇ। ਹੁਣ ਇਹਦਾ ਦੂਸਰੇ ਭਾਈ ਨੂੰ ਬੁਲਾਉਂਦੇ ਹਾਂ। ਚੱਲ ਆ ਇੱਧਰ ਆ ਜਾ, ਆ ਜਾ, ਆ ਜਾ। ਚੱਕੋ ਜੀ, ਆ ਗਿਆ ਨਾ ਛਤਰੀ ਤੇ। ਬਸ ਆਈ ਇਹਨਾਂ ਦੀ ਟ੍ਰੇਨਿੰਗ ਹਨਾ। ਆਹ ਰਹਿ ਗਏ ਹੁਣ ਆਪਣੇ ਕੋਲੇ ਬੱਚੇ, ਤੇ ਬਾਕੀ ਜਿਹੜੇ ਪੰਜ ਸੱਤ ਛੋਟੇ ਹੋਣਗੇ, ਦੋ ਕੁ ਥੱਲੇ ਕੱਢੇ ਵੀ ਆ, ਤਿੰਨ ਚਾਰ ਇੱਧਰਲੇ ਖੁੱਡੇ 'ਚ ਆ। ਤੇ ਇੱਕ ਤਾਂ ਮੈਂ ਤੁਹਾਨੂੰ ਦੱਸਿਆ ਮੈਂ ਉਹਦਾ ਮਰ ਗਿਆ ਵਿਚਾਰੇ ਦਾ, ਆਪਣੇ ਲਾਲ ਸਿਰੇ ਦਾ, ਹੱਡੀ ਵਾਲੀ ਸ਼ਾਖੀ ਦਾ ਇੱਕ ਹੀ ਹੈ। ਚਲੋ ਕੋਈ ਚੱਕਰ ਨਹੀਂ, 1.25 ਲੱਖ ਹੀ ਚੱਲਣ ਦੋ। ਤੇ ਬਾਕੀ ਤੁਸੀਂ ਦੁਆ ਕਰਿਓ ਜਿਹੜੇ ਆਪਣੇ ਬੱਚੇ ਗਏ ਵੇ ਹਨਾ, ਮੁੜ ਆਉਣ। ਕੋਈ ਨਹੀਂ ਪਤੰਦਰ ਦਾ ਮੁੜਦਾ, ਸਾਰੇ ਬਸ ਜਿਵੇਂ ਜਿਵੇਂ ਆਪਾਂ ਉਡਾਈ ਤੁਰੇ ਆਉਂਦੇ ਹਾਂ ਤੇ ਉਵੇਂ ਉਵੇਂ ਜਾਈ ਜਾਂਦੇ, ਜਾਈ ਜਾਂਦੇ, ਬਸ ਆਹੀ ਕੰਮ ਹੋਇਆ ਪਿਆ ਹੁਣ ਤਾਂ। ਬਸ ਜਿਹੜਾ ਛੱਡ ਦਿੰਦੇ ਆ ਦੁਬਾਰਾ ਉਹ ਮੁੜਨ ਦਾ ਨਾਂ ਹੀ ਨਹੀਂ ਲੈਂਦਾ। ਤਪੱਸਿਆ ਹੀ ਕਰੀ ਜਾਂਦੇ, ਤਪੱਸਿਆ ਹੀ ਕਢਾਈ ਜਾਂਦੇ ਆ, ਉਡਾਈ ਜਾਂਦੇ ਆ, ਮੁੜਦੇ ਹੀ ਨਹੀਂ। ਚਲੋ ਕੋਈ ਚੱਕਰ ਨਹੀਂ, ਜਿੰਨੇ ਕੁ ਲੇਖਾਂ 'ਚ ਲੱਗੇ ਹਨਾ ਹੋਏ ਆਪਣੇ, ਓਨੇ ਕੁ ਲੱਗੇ ਰਹਿਣਗੇ। ਜਿਹਨੇ ਜਾਣਾ ਫਿਰ ਜਾਵੇ, ਹੋਰ ਕੀ ਕਰ ਸਕਦੇ। ਬਾਕੀ ਜੋੜੇ ਜਾੜੇ ਹੈਗੇ ਆਪਣੇ ਮਾਂ ਪਿਓ ਬੈਠੇ, ਹੋਰ ਕਢਾ ਲਾਂਗੇ। ਇਹੀ ਹੈ, ਬਾਜ਼ੀਆਂ ਇੱਕ ਸਾਲ ਨਾ ਛੱਡੀਆਂ ਜਾਣਗੀਆਂ ਜੇ ਇਹ ਵੀ ਭੱਜ ਭੁੱਜ ਗਏ ਤਾਂ ਹਨਾ, ਕੋਈ ਚੱਕਰ ਨਹੀਂ। ਬਾਕੀ ਜੇ ਕੋਈ ਇੱਕ ਅੱਧਾ ਦੋ ਚਾਰ ਰਹਿੰਦੇ ਵੀ ਆ, ਉਹੀ ਆਪਣੇ ਲਈ ਤਾਂ ਬਹੁਤ ਆ। ਠੀਕ ਹੈ ਜੀ, ਤੇ ਇਹ ਵੀਡੀਓ ਤਾਂ ਆਪਾਂ ਇੱਥੇ ਹੀ ਐਂਡ ਕਰ ਦਿੰਦੇ ਹਾਂ ਫਿਰ। ਜਿਹੜੇ ਆਪਣੇ ਚੈਨਲ ਦੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਆਹ ਬੱਚਿਆਂ ਨੂੰ ਆਪਾਂ ਕਿੱਦਾਂ ਉਡਾਈਏ, ਚੀਨੇ ਨੂੰ ਤੇ ਆਹ ਦੂਜੇ ਨੂੰ, ਆਏ ਬਈ ਆਹ ਦੋਨਾਂ ਨੂੰ। ਠੀਕ ਹੈ ਜੀ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਅੱਜ ਤੋਂ 2 ਦਿਨਾਂ 3 ਦਿਨਾਂ ਨੂੰ ਛਤਰੀ ਟ੍ਰੇਨਿੰਗ ਚੱਲੀ ਜਾਂਦੀ ਆ। ਆਹ ਦੇਖ ਲਓ ਤੁਹਾਡੇ ਸਾਹਮਣੇ ਹੁਣ ਇੱਕ ਛਤਰੀ ਦੂਜੀ ਛਤਰੀ ਜਾਣ ਲੱਗ ਗਏ। ਪਹਿਲਾਂ ਮੈਨੂੰ ਚੀਨੇ ਨੂੰ ਨਾ ਪਹਿਲੇ ਦਿਨ ਉਹ ਉੱਪਰਲੀ ਤੇ ਬਿਠਾਤਾ ਸੀਗਾ, ਬੰਨ੍ਹਤਾ ਸੀਗਾ, ਫਿਰ ਜਗਰੂਪ ਬਾਈ ਕਹਿੰਦਾ ਵੀ ਹਨਾ ਬੱਚਾ ਛੋਟਾ, ਕਈ ਵਾਰ ਲੱਤ ਲੁੱਤ ਟੁੱਟ ਜਾਂਦੀ ਹੁੰਦੀ ਆ, ਵੀ ਖਿੱਚ ਤੂੰ ਕਰਦਾ ਹਨਾ, ਬੱਚਾ ਡਰਦਾ ਜਾਂ ਥੱਲੇ ਆਉਂਦਾ, ਤਾਂ ਹੀ ਕਰਕੇ ਫਿਰ ਇਹ ਨਹੀਂ ਆਪਾਂ ਕੰਮ ਕੀਤਾ। ਉਦੋਂ ਬਾਅਦ ਹੁਣ ਖੁੱਲ੍ਹਾ ਹੀ ਛੱਡਣ ਲੱਗ ਗਏ ਆਪਾਂ ਸਾਰੇ ਬੱਚਿਆਂ ਨੂੰ। ਬਸ ਇਹਨਾਂ ਦਾ ਐਂ ਡਰ ਸੀ ਵੀ ਨਵੇਂ ਸੀਗੇ ਨਾ, ਕਿਉਂਕਿ ਆਪਾਂ ਕਿਹੜਾ ਛੋਟੇ ਛੋਟੇ ਹੁੰਦੇ ਬਿਠਾਏ, ਤਾਂ ਵੱਡੇ ਹੀ ਆਏ ਆ, ਤੇ ਨਾ ਮੈਂ ਬਾਈ ਨੇ ਬਿਠਾਏ ਆ। ਬਾਕੀ ਉਹ ਆਪੇ ਨੇ ਡਾਹ ਦੇ ਕੇ ਉੱਡ ਖੜੇ। ਠੀਕ ਹੈ ਜੀ, ਬਾਏ ਮਿੱਤਰੋ। ਬਾਕੀ ਕੱਲ੍ਹ ਵਾਲੀ ਵੀਡੀਓ ਦੇਖ ਲਓ ਜਿਹਨੇ ਨਹੀਂ ਜਾ ਕੇ ਦੇਖੀ।